ਫੇਸਬੁੱਕ ਹੋ ਗਈ, YouTube ਹੋ ਗਈ, ਇੰਸਟਾਗ੍ਰਾਮ ਹੋ ਗਿਆ, WhatsApp ਹੋ ਗਿਆ, ਟੈਲੀਗ੍ਰਾਮ ਹੋ ਗਿਆ, ਇਹ ਸਾਰੀ ਚੀਜ਼ਾਂ ਤੋਂ ਪੈਸਾ ਕਮਾਇਆ ਜਾ ਸਕਦਾ ਵਾ। ਦੋ ਲੱਖ, ਪੰਜ ਲੱਖ, ਸੱਤ ਲੱਖ, ਦਸ ਲੱਖ, ਵੀਹ ਲੱਖ, ਪੱਚੀ ਲੱਖ ਰੁਪਈਆ ਵੀ ਕਮਾਇਆ ਜਾ ਸਕਦਾ ਇੱਕ ਮਹੀਨੇ ਦਾ। ਫੇਸਬੁੱਕ ਤੇ YouTube ਤੋਂ ਕਿੰਨਾ ਪੈਸਾ ਕਮਾਇਆ ਜਾ ਸਕਦਾ ਨਾ, ਬਹੁਤ ਸਾਰੇ। ਤੁਸੀਂ ਜਿੰਨੀ ਮਿਹਨਤ ਕਰੋਗੇ ਤੁਸੀਂ ਉਨਾ ਪੈਸਾ ਜਿਹੜਾ ਤੁਸੀਂ ਉਹ ਕਮਾ ਸਕਦੇ ਹੋ। ਦੋ ਲੱਖ ਵੀ ਕਮਾ ਸਕਦੇ ਹੋ, ਤਿੰਨ ਲੱਖ ਵੀ ਕਮਾ ਸਕਦੇ ਹੋ, ਪੰਜ ਲੱਖ ਵੀ ਕਮਾ ਸਕਦੇ ਹੋ। ਤਾਂ ਮਹੀਨੇ ਦੇ ਵਿੱਚ ਘੱਟੋ ਘੱਟ ਤੁਸੀਂ ਦੋ ਤੋਂ ਲੈ ਕੇ ਤਿੰਨ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਫੇਸਬੁੱਕ ਤੇ YouTube ਤੋਂ ਕਿੰਨਾ ਪੈਸਾ ਕਮਾਇਆ ਜਾ ਸਕਦਾ ਨਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਮੈਨੂੰ ਕਮੈਂਟ ਆਉਂਦੇ ਪਏ ਸੀਗੇ ਹਨਾ, ਉਹਨਾਂ ਨੇ ਮੈਨੂੰ ਫੋਨ ਵੀ ਕਰਕੇ ਪੁੱਛਿਆ। ਉਹ ਕਹਿੰਦੇ ਕਿ ਵੀਰ ਜੀ, ਜੇ ਅਸੀਂ ਮੰਨ ਕੇ ਚੱਲੋ YouTube ਤੇ ਫੇਸਬੁੱਕ ਤੇ ਅਸੀਂ ਕੰਮ ਕਰੀਏ ਤਾਂ ਅਸੀਂ ਮਹੀਨੇ ਦੇ ਕਿੰਨੇ ਪੈਸੇ ਪੈਸੇ ਕਮਾ ਸਕਦੇ ਹਾਂ ਹਨਾ। ਸੋ ਮੈਂ ਸੋਚਿਆ ਵੀ ਯਾਰ ਇਕੱਲੇ ਇਕੱਲੇ ਨੂੰ ਜਵਾਬ ਦੇਣ ਦੀ ਬਜਾਏ ਮੈਂ ਇੱਕ ਵੀਡੀਓ ਬਣਾ ਦਾਂ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਹਨਾ, ਤੇ ਜਿਹੜੇ ਮਤਲਬ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਹੈਗਾ ਵੀ ਸੱਚੀ ਫੇਸਬੁੱਕ ਤੋਂ YouTube ਤੋਂ ਪੈਸਾ ਕਮਾਇਆ ਜਾ ਸਕਦਾ ਵਾ, ਉਹਨਾਂ ਨੂੰ ਵੀ ਇਹ ਚੀਜ਼ ਦੇ ਬਾਰੇ ਪਤਾ ਲੱਗ ਜੇ ਵੀ ਜੇ ਫੇਸਬੁੱਕ ਤੇ YouTube ਤੋਂ ਪੈਸਾ ਕਮਾਇਆ ਜਾ ਸਕਦਾ ਵਾ ਤਾਂ ਕਿੰਨਾ ਪੈਸਾ ਜਿਹੜਾ ਅਸੀਂ ਉਹ ਕਮਾ ਸਕਦੇ ਹਨਾ। ਸੋ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਜੀ, ਫੇਸਬੁੱਕ ਤੇ YouTube, YouTube ਤੇ ਫੇਸਬੁੱਕ ਤੋਂ ਕਿੰਨਾ ਪੈਸਾ ਕਮਾਇਆ ਜਾ ਸਕਦਾ ਵਾ ਹਨਾ। ਬਹੁਤ ਸਾਰੇ ਮੇਰੇ ਭੈਣ ਭਰਾ ਤਾਂ ਇਹੋ ਜਿਹੇ ਰਹਿ ਗਏ ਨੇ ਜਿਹੜੇ ਆਪਣੇ ਪੰਜਾਬੀ ਨੇ, ਉਹਨਾਂ ਨੂੰ ਤਾਂ ਇਸ ਚੀਜ਼ ਦੇ ਬਾਰੇ ਪਤਾ ਹੀ ਨਹੀਂ ਹੈਗਾ ਵੀ ਯਾਰ YouTube ਤੋਂ ਵੀ ਪੈਸਾ ਜਿਹੜਾ ਉਹ ਕਮਾਇਆ ਜਾ ਸਕਦਾ, ਫੇਸਬੁੱਕ ਤੋਂ ਵੀ ਪੈਸਾ ਕਮਾਇਆ ਜਾ ਸਕਦਾ ਵਾ ਹਨਾ। ਜੇ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਬਹੁਤ ਸਾਰਾ ਪੈਸਾ ਜਿਹੜਾ ਉਹ ਕਮਾਇਆ ਜਾ ਸਕਦਾ ਵਾ, ਜਿਵੇਂ ਫੇਸਬੁੱਕ ਹੋ ਗਈ, YouTube ਹੋ ਗਈ, ਇੰਸਟਾਗ੍ਰਾਮ ਹੋ ਗਿਆ, WhatsApp ਹੋ ਗਿਆ, ਟੈਲੀਗ੍ਰਾਮ ਹੋ ਗਿਆ, ਇਹ ਸਾਰੀ ਚੀਜ਼ਾਂ ਤੋਂ ਪੈਸਾ ਕਮਾਇਆ ਜਾ ਸਕਦਾ ਵਾ ਹਨਾ। ਪਰ ਸਾਨੂੰ ਉਹ ਚੀਜ਼ਾਂ ਦੇ ਬਾਰੇ ਨੌਲੇਜ ਨਹੀਂ ਹੈਗੀ। ਪਹਿਲੀ ਗੱਲ ਤਾਂ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਕਈਆਂ ਨੂੰ ਵੀ ਯਾਰ ਇਹ ਚੀਜ਼ਾਂ ਤੋਂ ਪੈਸਾ ਕਮਾਇਆ ਜਾ ਸਕਦਾ ਵਾ ਹਨਾ। ਜਿਹੜੇ ਲੋਕ ਕਮਾ ਰਹੇ ਨੇ ਉਹਨਾਂ ਨੂੰ ਤਾਂ ਵਿਸ਼ਵਾਸ ਹੈਗਾ ਹੀ ਆ, ਯਕੀਨ ਵੀ ਹੈਗਾ ਉਹਨਾਂ ਨੂੰ ਵੀ ਹਾਂ YouTube ਤੇ Facebook ਤੋਂ ਪੈਸਾ ਕਮਾਇਆ ਜਾ ਸਕਦਾ, Instagram ਤੋਂ ਵੀ, Telegram ਤੋਂ ਵੀ ਹਨਾ। ਸੋ ਜਿਨ੍ਹਾਂ ਨੂੰ ਮਤਲਬ ਇਹ ਚੀਜ਼ਾਂ ਦੇ ਬਾਰੇ ਪਤਾ ਹੀ ਨਹੀਂ ਹੈਗਾ, ਉਹ ਚੀਜ਼ਾਂ ਤੇ ਕੰਮ ਕਰਦੇ ਹੀ ਨਹੀਂ ਹੈਗੇ। ਉਹਨਾਂ ਦੇ ਅੰਦਰ ਟੈਲੈਂਟ ਵੀ ਹੈਗਾ, ਸਾਰਾ ਕੁਝ ਉਹਨਾਂ ਦੇ ਅੰਦਰ ਹੈਗਾ ਵਾ, ਪਰ ਉਹਨਾਂ ਨੂੰ ਭਰੋਸਾ ਨਹੀਂ ਹੈਗਾ। ਇੱਕ ਭਰੋਸਾ ਨਹੀਂ ਹੈਗਾ ਉਹਨਾਂ ਨੂੰ, ਯਕੀਨ ਨਹੀਂ ਹੈਗਾ ਵੀ ਯਾਰ ਫੇਸਬੁੱਕ YouTube ਸਾਨੂੰ ਪੈਸਾ ਦਿੰਦੀ ਆ, ਜੇ ਪੈਸਾ ਦਿੰਦੀ ਵੀ ਆ ਉਹ ਕਿਹੜੀ ਚੀਜ਼ ਦਾ ਸਾਨੂੰ ਪੈਸਾ ਦਿੰਦੀ ਆ, ਕਿਉਂ ਸਾਨੂੰ ਉਹ ਪੈਸਾ ਦਿੰਦੀ ਆ ਹਨਾ। ਸੋ ਇਹ ਜਿਹੜੀ ਟੋਪਿਕ ਆ ਵੀ YouTube ਸਾਨੂੰ ਕਿਹੜੀ ਚੀਜ਼ ਦਾ ਪੈਸਾ ਦਿੰਦੀ ਆ, ਫੇਸਬੁੱਕ ਕਿਹੜੀ ਚੀਜ਼ ਦਾ ਪੈਸਾ ਦਿੰਦੀ ਆ, ਉਸ ਟੋਪਿਕ ਤੇ ਮੈਂ ਕਿਸੇ ਹੋਰ ਦਿਨ ਵੀਡੀਓ ਲੈ ਕੇ ਆਉਂਗਾ ਵੀ ਜਿਹੜੀ YouTube ਤੇ ਫੇਸਬੁੱਕ ਆ ਉਹ ਸਾਨੂੰ ਕਿੰਨਾ ਪੈਸਾ ਮਤਲਬ ਵੀ ਦਿੰਦੀ ਆ, ਵੀ ਸਾਨੂੰ ਪੈਸਾ ਉਹ ਕਿਉਂ ਦਿੰਦੀ ਆ, ਕਿਹੜੇ ਰੀਜ਼ਨ ਕਰਕੇ ਸਾਨੂੰ ਉਹ ਪੈਸਾ ਦਿੰਦੀ ਆ। ਉਸ ਟੋਪਿਕ ਤੇ ਆਪਾਂ ਫਿਰ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ YouTube Facebook ਤੋਂ ਕਿੰਨਾ ਪੈਸਾ ਕਮਾਇਆ ਜਾ ਸਕਦਾ ਵਾ ਹਨਾ। ਸੋ ਦੇਖੋ, ਜੇ ਆਪਾਂ ਗੱਲ ਕਰੀਏ ਵੀ YouTube ਤੇ Facebook ਤੋਂ ਕਿੰਨਾ ਪੈਸਾ ਕਮਾਇਆ ਜਾ ਸਕਦਾ ਵਾ, YouTube ਤੇ Facebook ਤੋਂ ਪੈਸਾ ਮਤਲਬ ਜੇ ਸਕਿਆ ਲਿਮਟ ਕੋਈ ਨਹੀਂ ਹੈਗੀ, ਤੁਸੀਂ ਜਿੰਨਾ ਮਰਜ਼ੀ ਪੈਸਾ ਕਮਾ ਸਕਦੇ ਹੋ। ਘੱਟੋ ਘੱਟ ਯਾਰ ਦਸ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਘੱਟੋ ਘੱਟ ਇੱਕ ਮਹੀਨੇ ਦਾ, ਵੱਧ ਤੋਂ ਵੱਧ ਦੋ ਲੱਖ, ਪੰਜ ਲੱਖ, ਸੱਤ ਲੱਖ, ਦਸ ਲੱਖ, ਵੀਹ ਲੱਖ, ਪੱਚੀ ਲੱਖ ਰੁਪਈਆ ਵੀ ਕਮਾਇਆ ਜਾ ਸਕਦਾ ਇੱਕ ਮਹੀਨੇ ਦਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਕਿੰਨਾ ਪੈਸਾ ਕਮਾਉਣਾ ਚਾਹੁੰਦੇ ਹੋ, ਤੁਸੀਂ ਕਿੰਨਾ ਟਾਈਮ ਦੇ ਰਹੇ ਹੋ। ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਸਿਰਫ ਇੱਕ ਵੀਡੀਓ ਅਪਲੋਡ ਕਰਦੇ ਪਏ ਹੋ, ਹਨਾ, ਯਾਨੀ ਕਿ ਤੁਸੀਂ YouTube ਤੇ ਮਤਲਬ ਵੀ ਤੁਸੀਂ ਮੰਨ ਕੇ ਚੱਲੋ ਵੀਹ ਤੋਂ ਲੈ ਕੇ ਪੱਚੀ ਮਿੰਟ, ਵੀਹ ਤੋਂ ਪੱਚੀ ਮਿੰਟ ਹੀ ਤੁਸੀਂ YouTube ਨੂੰ ਦੇ ਰਹੇ ਹੋ, Facebook ਨੂੰ ਦੇ ਰਹੇ ਹੋ, ਤਾਂ ਫਿਰ ਮੰਨ ਕੇ ਚੱਲੋ ਜਿਹੜੀ ਤੁਹਾਡੀ ਐਵਰੇਜ ਹੋਏਗੀ ਉਹ ਘੱਟੋ ਘੱਟ ਤੁਸੀਂ ਵੀਹ ਤੋਂ ਲੈ ਕੇ ਪੰਜਾਹ ਹਜ਼ਾਰ, ਵੀਹ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਜੇ ਤੁਸੀਂ ਜ਼ਿਆਦਾ ਟਾਈਮ ਦੋਗੇ, ਮੰਨ ਕੇ ਚੱਲੋ ਤੁਸੀਂ ਪੰਜ ਤੋਂ ਲੈ ਕੇ ਛੇ ਘੰਟੇ ਤੁਸੀਂ YouTube ਤੇ Facebook ਨੂੰ ਦੇ ਰਹੇ ਹੋ, ਹਨਾ, ਤਾਂ ਫਿਰ ਤੁਸੀਂ ਮੰਨ ਕੇ ਚੱਲੋ ਯਾਰ ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਈਆ ਤੁਸੀਂ YouTube, Facebook ਤੋਂ ਤੁਸੀਂ ਕਮਾ ਸਕਦੇ ਹੋ। ਜਿਹੜੀ ਚੀਜ਼ ਹੁਣ ਮੇਨ ਹੈਗੀ ਆ ਉਹ ਹੈਗੀ ਆ ਡਿਪੈਂਡ ਕਰਦਾ ਤੁਹਾਡਾ ਕੰਟੈਂਟ, ਤੁਹਾਡਾ ਕੰਟੈਂਟ ਕਿਸ ਰਿਗਾਰਡਿੰਗ ਆ। ਜੇ ਤੁਸੀਂ ਵੀਡੀਓ ਮੰਨ ਕੇ ਚੱਲੋ ਬੱਚਿਆਂ ਦੀ ਪਾਉਂਦੇ ਹੋ, ਕਾਰਟੂਨ ਵੀਡੀਓ ਬਣਾ ਬਣਾ ਕੇ ਪਾਉਂਦੇ ਹੋ, ਉਹਦੇ ਤੇ ਵੀ ਪੈਸਾ ਜ਼ਿਆਦਾ ਕਮਾਇਆ ਜਾ ਸਕਦਾ। ਜੇ ਤੁਸੀਂ ਕੁਕਿੰਗ ਦੀ ਵੀਡੀਓ ਪਾ ਰਹੇ ਹੋ, ਉੱਤੇ ਵੀ ਵੀਡੀਓ ਜ਼ਿਆਦਾ, ਉੱਤੇ ਵੀ ਪੈਸਾ ਜ਼ਿਆਦਾ ਮਿਲਦਾ ਵਾ। ਜੇ ਤੁਸੀਂ ਕਾਰਾਂ ਦੀ ਵੀਡੀਓ ਪਾ ਰਹੇ ਹੋ ਬੱਚੇ ਦੀ ਬਣਾ ਬਣਾ ਕੇ, ਜਿੱਤੇ ਮੈਂ ਪਿਛਲੀ ਵਾਰ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਸੀ, ਤੁਸੀਂ ਉੱਤੇ ਵੀਡੀਓ ਬਣਾ, ਉੱਤੇ ਵੀ ਪੈਸਾ ਜ਼ਿਆਦਾ ਮਿਲਦਾ ਵਾ। ਯਾਨੀ ਕਿ ਹਰ ਇੱਕ ਕੰਟੈਂਟ ਦਾ ਅਲੱਗ-ਅਲੱਗ ਅੱਜ ਨਿਸ਼ ਕਹਿ ਦਈਏ, ਜਿਹਨੂੰ ਆਪਾਂ ਨਿਸ਼ ਕਹਿ ਦਿੰਦੇ ਆ, ਨਿਸ਼ ਤੇ ਡਿਪੈਂਡ ਕਰਦਾ ਵੀ ਤੁਹਾਡੀ ਨਿਸ਼ ਜਿਹੜੀ ਕਿਵੇਂ ਦੀ ਆ, ਹਨਾ, ਉਹਦੇ ਤੇ ਉਸ ਤਰ੍ਹਾਂ ਮਤਲਬ ਪੈਸਾ ਤੁਹਾਨੂੰ ਮਿਲੇਗਾ। ਜੇ ਤੁਹਾਡੀ ਫਿਟਨੈਸ ਦੇ ਰਿਗਾਰਡਿੰਗ ਵੀਡੀਓ, ਉੱਤੇ ਪੈਸਾ ਜ਼ਿਆਦਾ ਵਧੀਆ ਮਿਲਦਾ। ਜੇ ਤੁਹਾਡਾ ਚੈਨਲ ਆ ਜਿਹੜਾ YouTube ਦਾ ਜਾਂ Facebook ਦਾ, ਤੁਸੀਂ ਉਹਦੇ ਤੇ ਫਾਈਨੈਂਸ਼ੀਅਲ ਦੀ ਵੀਡੀਓ ਦਾ ਬਣਾਉਂਦੇ ਹੋ ਵੀ ਮਤਲਬ ਵੀ ਪੈਸਾ ਕਿਵੇਂ ਕਮਾਈਏ, ਜਾਂ ਮਤਲਬ ਵੀ ਇਸ ਸਿਪ ਦਾ ਕੀ ਮਤਲਬ ਆ, ਡਾਕਖਾਨੇ ਦੇ ਵਿੱਚ ਤੁਹਾਨੂੰ ਕਿੰਨਾ ਪੈਸਾ ਮਿਲੂਗਾ, ਸ਼ੇਅਰ ਮਾਰਕੀਟ ਦੇ ਰਿਗਾਰਡਿੰਗ ਤੁਸੀਂ ਵੀਡੀਓ ਬਣਾਉਂਦੇ ਹੋ, ਉਹਦੇ ਤੇ ਸਾਰਿਆਂ ਨਾਲੋਂ ਵੱਧ ਪੈਸਾ ਮਿਲਦਾ ਵਾ। ਉਹਦੇ ਤੇ ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਜੇ ਇੱਕ ਵੀਡੀਓ ਪਾ ਰਹੇ ਹੋ ਤਾਂ ਮਹੀਨੇ ਦੇ ਵਿੱਚ ਘੱਟੋ ਘੱਟ ਤੁਸੀਂ ਦੋ ਤੋਂ ਲੈ ਕੇ ਤਿੰਨ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਤੁਸੀਂ, ਹਨਾ। ਸੋ YouTube ਤੇ Facebook ਤੋਂ ਯਾਰ ਮੈਂ ਤੁਹਾਨੂੰ ਕਲੀਅਰ ਕਰਦਾ ਵੀ ਜੇ ਸਾਨੂੰ ਪੈਸਾ ਮਿਲਦਾ ਉਹਦੀ ਕੋਈ ਲਿਮਟ ਨਹੀਂ ਹੈਗੀ, ਪੈਸਾ ਸਾਨੂੰ ਵੱਧ ਹੀ ਮਿਲਦਾ ਵਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਕਹਿੰਦੇ ਆ ਨਾ ਵੀ ਪੰਜਾਬੀ 'ਚ ਇੱਕ ਕਹਾਵਤ ਆ, ਕਹਿੰਦੇ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਏਗਾ, ਹਨਾ। ਸੋ ਇਹ ਕੋਈ ਲਿਮਟ ਨਹੀਂ ਹੈਗੀ, ਇਹ ਤੁਹਾਡੇ ਤੇ ਡਿਪੈਂਡ ਕਰਦਾ, ਜਿੰਨੀ ਤੁਸੀਂ ਮਿਹਨਤ ਕਰੋਗੇ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲੇਗਾ ਹੀ ਮਿਲੇਗਾ। ਮੰਨ ਕੇ ਚੱਲੋ ਤੁਸੀਂ ਕਿਸੇ ਆਫਿਸ ਦੇ ਵਿੱਚ ਜੋਬ ਕਰਦੇ ਹੋ, ਤੁਹਾਡੀ ਜਿਹੜੀ ਡਿਊਟੀ ਆ ਉਹ ਅੱਠ ਤੋਂ ਲੈ ਕੇ ਬਾਰਾਂ ਘੰਟੇ, ਅੱਠ ਤੋਂ ਲੈ ਕੇ ਬਾਰਾਂ ਘੰਟੇ ਦੀ ਤੁਹਾਡੀ ਡਿਊਟੀ ਆ, ਤੁਹਾਨੂੰ ਉਹ ਸੈਲਰੀ ਕਿੰਨੀ ਦਿੰਦਾ? ਪੱਚੀ ਤੋਂ ਲੈ ਕੇ ਤੀਹ ਹਜ਼ਾਰ। ਪੱਚੀ ਤੋਂ ਤੀਹ ਹਜ਼ਾਰ ਤਾਂ ਮੈਂ ਜ਼ਿਆਦਾ ਕਹੀ ਆ, ਵੈਸੇ ਘੱਟ ਹੀ ਹੁੰਦੇ ਪ੍ਰਾਈਵੇਟ ਵਾਲੇ, ਪੰਦਰਾਂ ਵੀਹ ਮਸਾਂ ਦਿੰਦੇ ਆ, ਹਨਾ, ਪੰਦਰਾਂ ਵੀਹ ਮਸਾਂ ਦਿੰਦੇ ਆ। ਜੇ ਤੁਸੀਂ ਅੱਠ ਤੋਂ ਬਾਰਾਂ ਘੰਟੇ ਤੁਸੀਂ YouTube ਤੇ ਦੋਗੇ, ਅੱਠ ਤੋਂ ਬਾਰਾਂ ਘੰਟੇ ਤੁਸੀਂ YouTube ਤੇ ਦੋਗੇ, ਤਾਂ ਤੁਸੀਂ ਮਹੀਨੇ ਦੇ ਤੁਸੀਂ ਮਹੀਨੇ ਦੇ ਘੱਟੋ ਘੱਟ ਦੋ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਕੱਲਾ YouTube ਤੋਂ Facebook ਦੀ ਗੱਲ ਨਹੀਂ ਮੈਂ ਕਰਦਾ ਹੈਗਾ, ਬਹੁਤ ਸਾਰੇ ਸੋਸ਼ਲ ਮੀਡੀਆ ਨੇ, ਬਹੁਤ ਸਾਰੇ ਸੋਸ਼ਲ ਮੀਡੀਆ ਨੇ, YouTube, Facebook, Instagram ਹੋ ਗਿਆ, Telegram ਹੋ ਗਿਆ, WhatsApp ਹੋ ਗਿਆ, ਹੋਰ ਵੀ ਬਹੁਤ ਸਾਰੇ ਮਤਲਬ ਵੀ ਪਲੇਟਫਾਰਮ ਨੇ ਜਿਹੜੇ ਆ ਰਹੇ ਨੇ।
ਬਸ ਡਿਪੈਂਡ ਕਰਦਾ ਵੀ ਤੁਹਾਡੇ ਅੰਦਰ ਸਕਿੱਲ ਹੋਣੀ ਚਾਹੀਦੀ ਹੈ। ਜੇ ਤੁਹਾਡੇ ਅੰਦਰ ਸਕਿੱਲ ਹੈਗੀ ਆ ਤਾਂ ਤੁਸੀਂ ਸੋਸ਼ਲ ਮੀਡੀਆ ਤੋਂ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ ਸਿਰਫ ਘਰੇ ਬੈਠ ਕੇ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਬਸ ਤੁਹਾਨੂੰ ਸਿਰਫ ਦੋ ਤਿੰਨ ਚੀਜ਼ਾਂ ਦੀ ਲੋੜ ਪੈਗੀ। ਇੱਕ ਤੁਹਾਡੇ ਕੋਲ ਫੋਨ ਚਾਹੀਦਾ, ਤੁਹਾਡੇ ਕੋਲ ਵਧੀਆ ਕੈਮਰੇ ਵਾਲਾ ਤੁਹਾਡੇ ਕੋਲ ਫੋਨ ਹੋਣਾ ਚਾਹੀਦਾ, ਜਾਂ ਫਿਰ ਤੁਹਾਡੇ ਕੋਲ ਇੱਕ ਲੈਪਟਾਪ ਹੋਣਾ ਚਾਹੀਦਾ, ਜਾਂ ਫਿਰ ਕੰਪਿਊਟਰ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਕੰਪਿਊਟਰ ਨਹੀਂ ਹੈਗਾ ਤਾਂ ਵੀ ਕੋਈ ਦਿੱਕਤ, ਜੇ ਲੈਪਟਾਪ ਨਹੀਂ ਹੈਗਾ ਤਾਂ ਵੀ ਕੋਈ ਗੱਲ ਨਹੀਂ ਹੈਗੀ। ਜੇ ਤੁਹਾਡੇ ਕੋਲ ਫੋਨ ਹੈਗਾ, ਤੁਸੀਂ ਫੋਨ ਦੇ ਜ਼ਰੀਏ ਹੀ ਤੁਸੀਂ ਪੈਸੇ ਕਮਾ ਸਕਦੇ ਹੋ। ਫੋਨ ਤੋਂ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਫੋਨ ਤੋਂ ਕੰਮ ਕਰਨਾ ਸ਼ੁਰੂ ਕਰੋਗੇ, ਤੁਹਾਨੂੰ ਇਨਕਮ ਹੋਣੀ ਸ਼ੁਰੂ ਹੋ ਜਾਏਗੀ। ਤੁਸੀਂ ਪਹਿਲੇ ਮਹੀਨੇ ਤੁਸੀਂ ਵੀਹ ਹਜ਼ਾਰ ਰੁਪਇਆ ਕਮਾਇਆ, ਉਸ ਤੋਂ ਅਗਲੇ ਮਹੀਨੇ ਤੁਸੀਂ ਤੀਹ ਹਜ਼ਾਰ ਕਮਾ ਲਿਆ। ਤੁਸੀਂ ਯਾਨੀ ਕਿ ਤੁਸੀਂ ਤਿੰਨ ਚਾਰ ਮਹੀਨੇ ਕੰਮ ਕਰਕੇ ਤੁਸੀਂ ਤਿੰਨ ਚਾਰ ਮਹੀਨਿਆਂ ਦੇ ਵਿੱਚ ਤੁਸੀਂ ਲੱਖ ਰੁਪਈਆ ਤੁਸੀਂ ਕਮਾ ਲਿਆ, ਹਨਾ। ਇੱਕ ਲੱਖ ਰੁਪਏ ਦਾ ਤੁਸੀਂ ਵਧੀਆ ਲੈਪਟਾਪ ਲਿਆਓ, ਫਿਰ ਜਾਂ ਫਿਰ ਤੁਸੀਂ ਇੱਕ ਲੱਖ ਦਾ ਵਧੀਆ ਕੰਪਿਊਟਰ ਪਾ ਲਓ, ਫਿਰ ਤੁਸੀਂ ਕੰਮ ਕਰਨਾ ਸ਼ੁਰੂ ਕਰੋ। ਫਿਰ ਜਿਹੜਾ ਤੁਸੀਂ ਇੱਕ ਲੱਖ ਕਮਾ ਰਹੇ ਸੀ ਤਿੰਨ ਚਾਰ ਮਹੀਨੇ ਦੇ ਵਿੱਚ, ਫਿਰ ਤੁਸੀਂ ਉਹ ਇੱਕ ਮਹੀਨੇ ਦੇ ਵਿੱਚ ਇੱਕ ਲੱਖ ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਫਿਰ, ਕਿਉਂਕਿ ਜਦੋਂ ਤੁਹਾਨੂੰ ਇੱਕ ਵਾਰੀ YouTube ਤੋਂ ਪੈਸੇ ਆ ਗਏ, Facebook ਤੋਂ ਪੈਸੇ ਆ ਗਏ, ਤੁਹਾਨੂੰ ਯਕੀਨ ਹੋ ਜਾਏਗਾ, ਤੁਸੀਂ ਮਿਹਨਤ ਦੁੱਗਣੀ ਕਰੋਗੇ, ਅੱਗੇ ਨਾਲੋਂ ਵੱਧ ਮਿਹਨਤ ਕਰੋਗੇ ਤੁਸੀਂ, ਹਨਾ। ਸੋ YouTube ਤੇ ਕਿਹੜੇ ਕਿਹੜੇ ਟੌਪਿਕ ਤੇ ਸਾਨੂੰ ਕੰਮ ਕਰਨਾ ਚਾਹੀਦਾ ਵਾ, ਕਿਹੜੇ ਟੌਪਿਕ ਤੇ ਨਹੀਂ ਕੰਮ ਕਰਨਾ ਚਾਹੀਦਾ, ਕਿਹੜੇ ਟੌਪਿਕ ਤੇ ਜ਼ਿਆਦਾ ਪੈਸਾ ਵਾ, ਕਿਹੜੇ ਟੌਪਿਕ ਤੇ ਘੱਟ ਪੈਸਾ ਵਾ, ਉਹ ਪੂਰੀ ਵੀਡੀਓ ਮੈਂ ਬਣਾ ਬਣਾ ਕੇ ਮੈਂ YouTube channel ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ ਵੀ ਤੁਸੀਂ ਘਰੇ ਬੈਠ ਕੇ, ਜਿਹੜੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ ਕਹਿੰਦੇ ਸਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਹਨਾ, ਉਹਨਾਂ ਦੇ ਰਿਗਾਰਡਿੰਗ ਵੀ ਮੈਂ ਵੀਡੀਓ ਬਣਾ ਕੇ ਆਪਣੇ YouTube channel ਤੇ ਅਪਲੋਡ ਕੀਤੀਆਂ ਹੋਈਆਂ ਨੇ। ਉਹ ਮੇਰੇ YouTube channel ਦੇ ਉੱਤੇ ਜਾਣ, ਉਹ ਜਾ ਕੇ ਦੇਖਣ ਵੀ ਕਿੱਦਾਂ ਕਿੱਦਾਂ ਅਸੀਂ YouTube ਤੋਂ ਪੈਸਾ ਕਮਾ ਸਕਦੇ, ਕਿਹੜੇ ਟੌਪਿਕ ਤੇ ਅਸੀਂ ਘਰੇ ਬੈਠ ਕੇ ਹੀ ਕੰਮ ਕਰ ਸਕਦੇ ਹਾਂ, ਹਨਾ। ਸੋ ਟੈਲੈਂਟ ਹਰ ਇੱਕ ਬੰਦੇ ਦੇ ਅੰਦਰ ਹੁੰਦਾ ਵਾ। ਤੁਸੀਂ ਆਪਣੇ ਟੈਲੈਂਟ ਨੂੰ ਪਛਾਣੋ ਤੇ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆਓ। YouTube, Facebook, Instagram, Telegram, WhatsApp ਦੇ ਉੱਤੇ ਕੰਮ ਕਰੋ ਤੇ ਤੁਸੀਂ ਮਹੀਨੇ ਦੇ ਤੁਸੀਂ ਜਿਹੜੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। YouTube, Facebook ਪੈਸਾ ਦਿੰਦਾ ਵਾ, ਇਹਦੀ ਕੋਈ ਲਿਮਟ ਨਹੀਂ ਹੈਗੀ। ਤੁਸੀਂ ਜਿੰਨੀ ਮਿਹਨਤ ਕਰੋਗੇ, ਤੁਸੀਂ ਉਨਾ ਪੈਸਾ ਜਿਹੜਾ ਤੁਸੀਂ ਉਹ ਕਮਾ ਸਕਦੇ ਹੋ। ਦੋ ਲੱਖ ਵੀ ਕਮਾ ਸਕਦੇ ਹੋ, ਤਿੰਨ ਲੱਖ ਵੀ ਕਮਾ ਸਕਦੇ ਹੋ, ਪੰਜ ਲੱਖ ਵੀ ਕਮਾ ਸਕਦੇ ਹੋ, ਦਸ ਲੱਖ, ਪੱਚੀ ਲੱਖ ਰੁਪਈਆ ਵੀ ਤੁਸੀਂ YouTube ਤੋਂ ਕਮਾ ਸਕਦੇ ਹੋ। ਇਹ ਕੋਈ ਲਿਮਟ ਨਹੀਂ ਹੈਗੀ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਤੁਸੀਂ ਕਿੰਨਾ ਪੈਸਾ ਤੁਸੀਂ ਲੈਣਾ ਚਾਹੁੰਦੇ ਹੋ। ਤੁਸੀਂ ਜਿੰਨੀ ਤੁਹਾਡੇ ਅੰਦਰ ਕਾਬਲੀਅਤ ਆ, ਤੁਸੀਂ ਉਨਾ ਪੈਸਾ ਤੁਸੀਂ ਬੜੇ ਆਰਾਮ ਨਾਲ ਤੁਸੀਂ YouTube, Facebook, Instagram ਯਾਨੀ ਕਿ ਸੋਸ਼ਲ ਮੀਡੀਆ ਤੋਂ ਤੁਸੀਂ ਕਮਾ ਸਕਦੇ ਹੋ ਜੀ, ਹਨਾ। ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੇ ਕੋਲ ਕਲਾਸ ਲਾਉਣ ਆਉਂਦੇ ਨੇ ਸੰਡੇ ਨੂੰ, ਤੇ ਉਹ ਮੇਰੇ ਕੋਲ YouTube ਦੇ ਰਿਗਾਰਡਿੰਗ ਸਿੱਖ ਕੇ ਜਾਂਦੇ ਨੇ, ਹਨਾ। ਜਿਹੜੇ ਮੇਰੇ ਕੋਲ ਕਲਾਸ ਲਗਾ ਕੇ ਗਏ ਸੀ, ਉਹ ਸਿੱਖ ਕੇ ਗਏ ਸੀ, ਉਹ ਹੁਣ ਮਹੀਨੇ ਦੇ ਵਿੱਚ ਘੱਟੋ ਘੱਟ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ, ਪੱਚੀ ਤੋਂ ਤੀਹ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਕਮਾ ਰਹੇ ਨੇ। ਜਿਨ੍ਹਾਂ ਨੂੰ ਕੁਝ ਵੀ ਨਹੀਂ ਸੀ ਹੁੰਦਾ, ਜਿਨ੍ਹਾਂ ਨੂੰ ਕੁਝ ਵੀ ਨਹੀਂ ਸੀ ਹੁੰਦਾ ਹੈਗਾ, ਉਹ ਮੇਰੇ ਕੋਲ ਸਿੱਖ ਕੇ ਗਏ ਸੀਗੇ ਤੇ ਉਹਨਾਂ ਨੇ ਹੁਣ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਉਹਨਾਂ ਨੇ ਕਮਾਉਣਾ ਸ਼ੁਰੂ ਕਰਤਾ। ਪਹਿਲਾਂ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਸੀਗਾ ਵੀ YouTube ਤੋਂ ਪੈਸਾ ਆਉਂਦਾ ਵਾ। ਜਦੋਂ ਉਹਨਾਂ ਨੇ ਮੇਰੇ ਆ ਕੇ ਮੈਂ ਉਹਨਾਂ ਨੂੰ ਸਬੂਤ ਦਿਖਾਏ, ਪ੍ਰੂਫ ਦਿਖਾਏ, ਹਨਾ, ਫਿਰ ਉਹਨਾਂ ਨੇ ਮੇਰੇ ਕੋਲੋਂ ਸਿੱਖਿਆ ਤੇ ਉਹਨਾਂ ਨੂੰ ਕੰਮ ਕੀਤਾ, ਉਹਨਾਂ ਨੂੰ ਹੁਣ ਪੈਸੇ ਆਉਣੇ ਸ਼ੁਰੂ ਹੋਏ। ਹੁਣ ਉਹਨਾਂ ਨੂੰ ਯਕੀਨ ਹੋ ਗਿਆ ਤੇ ਹੁਣ ਉਹ ਦਿਨ ਰਾਤ ਇੱਕ ਕਰਦੇ ਪਏ ਨੇ ਤੇ ਉਹ ਘੱਟੋ ਘੱਟ ਮਹੀਨੇ ਦਾ ਪੱਚੀ ਤੋਂ ਤੀਹ ਹਜ਼ਾਰ ਰੁਪਏ ਬੜੇ ਆਰਾਮ ਨਾਲ ਕਮਾਈ ਜਾ ਰਹੇ ਨੇ, ਹਨਾ। ਸੋ YouTube ਤੇ ਕਿਵੇਂ ਕੰਮ ਕਰਨਾ, Facebook ਤੇ ਉੱਤੇ ਕਿਵੇਂ ਕੰਮ ਕਰਨਾ ਵਾ, ਹਨਾ, ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਵੀ ਮੇਰੀ ਕਲਾਸ ਦੇ ਵਿੱਚ ਜੁਆਇਨ ਕਰ ਸਕਦੇ ਹੋ। ਮੇਰੀ ਕਲਾਸ ਦੇ ਵਿੱਚ ਆ ਕੇ ਸਿੱਖੋ, ਪੂਰੀ ਜਾਣਕਾਰੀ ਮੈਂ ਤੁਹਾਨੂੰ ਉਹਦੇ ਵਿੱਚ ਦਵਾਂਗਾ, ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਕਿਵੇਂ ਅਪਲੋਡ ਕਰਨਾ, ਕਿਵੇਂ ਤੁਸੀਂ ਚੈਨਲ ਨੂੰ ਮੋਨੇਟਾਈਜ਼ ਕਰਨਾ ਵਾ, ਕਿਵੇਂ ਤੁਸੀਂ ਪੈਸੇ ਜਿਹੜੇ YouTube, Facebook, Instagram ਤੋਂ ਤੁਸੀਂ ਕਮਾ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਕਲਾਸ ਦੇ ਵਿੱਚ ਦਵਾਂਗਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਸਿੱਖਣਾ ਚਾਹੁੰਦਾ ਵਾ, ਕਲਾਸ ਲਾਉਣਾ ਚਾਹੁੰਦਾ ਵਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੀ ਟੀਮ ਨਾਲ ਸੰਪਰਕ ਕਰਕੇ ਉਹ ਮੇਰੇ ਕੋਲੋਂ ਆ ਸਕਦਾ ਵਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੋਂ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।